ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਸਾਧ ਸੰਗਤ ਜੀ ਦਸਮ ਗ੍ਰੰਥ ਦੀ ਬਾਣੀ ਦੇ ਵਿੱਚੋਂ 24 ਅਵਤਾਰਾਂ ਦੀ ਬਾਣੀ ਚੋਂ, ਜੋ ਕਲਯੁਗ ਦੇ ਅੰਤ ਵਿੱਚ ਹੋਣ ਵਾਲੇ ਅਵਤਾਰ ਹਨ। ਸਾਧ ਸੰਗਤ ਜੀ, ਅੱਗੇ ਗੁਰੂ ਮਹਾਰਾਜ ਜੀ ਕਹਿੰਦੇ ਹਨ ਕਿ ਘਾਇ ਸਭੈ ਸਹਿ ਕੈ ਕਮਲਾਪਤ ਕੋਪ ਭਰਿਓ ਕਰ ਆਯੁਧ ਲੀਨੇ। ਸਾਧ ਸੰਗਤ ਜੀ, ਜੋ ਕਲਕੀ ਅਵਤਾਰ ਜੀਆਂ ਦਾ ਯੁੱਧ ਹੋ ਰਿਹਾ ਹੈ, ਉਸ ਦੇ ਵਿੱਚ ਜੋ ਸੂਰਮੇ ਹਨ ਉਹ ਵਾਰਾਂ ਨੂੰ ਸਹਾਰ ਕੇ, ਜੋ ਵੈਰੀਆਂ ਦੇ ਵੱਲੋਂ ਵਾਰ ਕੀਤੇ ਜਾ ਰਹੇ ਹਨ ਉਹਨਾਂ ਨੂੰ ਸਹਾਰ ਕੇ ਯੋਧੇ ਸੂਰਮੇ ਕ੍ਰੋਧ ਦੇ ਨਾਲ ਗੁੱਸੇ ਦੇ ਵਿੱਚ ਭਰ ਕੇ ਸਾਧ ਸੰਗਤ ਜੀ ਬੀਰ ਰਸ ਦੇ ਨਾਲ ਭਰੇ ਹੋਏ ਕਲਕੀ ਅਵਤਾਰ ਕਮਲਾਪਤ ਨੇ ਹੱਥ ਵਿੱਚ ਸ਼ਸਤਰ ਸੰਭਾਲ ਲਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੁਜਨ ਸੈਨ ਬਿਖੈ ਤਸ ਕੈ ਛਿਨ ਮੈਂ ਬਿਨ ਪ੍ਰਾਣ ਸਭੈ ਅਰ ਕੀਨੇ। ਕਹਿਣ ਤੋਂ ਭਾਵ ਹੈ ਕਿ ਦੁਸ਼ਟਾਂ ਦੀ ਸੈਨਾ ਵਿੱਚ ਵੜ ਕੇ ਸਾਧ ਸੰਗਤ ਜੀ ਜਦੋਂ ਕਲਕੀ ਅਵਤਾਰ ਜੀਆਂ ਨੇ ਸ਼ਸਤਰ ਸੰਭਾਲੇ ਹਨ ਤਾਂ ਫਿਰ ਦੁਸ਼ਟਾਂ ਦੀ ਸੈਨਾ ਦੇ ਵਿੱਚ ਵੜ ਕੇ ਇੱਕ ਛਿਣ ਵਿੱਚ ਸਾਰੇ ਵੈਰੀਆਂ ਨੂੰ ਪ੍ਰਾਣਾਂ ਤੋਂ ਬਿਨਾਂ ਕਰ ਦਿੱਤਾ ਹੈ। ਕਹਿਣ ਤੋਂ ਭਾਵ ਹੈ ਕਿ ਇੱਕ ਛਿਣ ਦੇ ਵਿੱਚ ਇਸ ਤਰ੍ਹਾਂ ਉਹਨਾਂ ਨੇ ਵਾਰ ਕੀਤਾ ਹੈ ਕਿ ਕਈ ਵੈਰੀਆਂ ਨੂੰ ਮਾਰ ਕੇ ਸੁੱਟ ਦਿੱਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਟੂਟ ਪਰੇ ਰਮਣੀ ਅਸ ਭੂਖਣ ਬੀਰ ਬਲੀ ਅਤ ਸੁੰਦਰ ਚੀਨੇ। ਸੁੰਦਰ ਤਲਵਾਰ ਰੂਪ ਭੂਸ਼ਣ ਧਾਰਨ ਕਰਨ ਵਾਲੇ ਕਲਕੀ ਵੈਰੀ ਉੱਤੇ ਟੁੱਟ ਕੇ ਪੈ ਗਏ ਹਨ। ਭੂਸ਼ਣ ਤੋਂ ਭਾਵ ਕਹੀਏ ਗਹਿਣੇ, ਤਲਵਾਰ ਰੂਪੀ ਗਹਿਣੇ ਧਾਰਨ ਕਰਨ ਵਾਲੇ ਕਲਕੀ ਜੋ ਅਵਤਾਰ ਹਨ ਉਹ ਟੁੱਟ ਕੇ ਪੈ ਗਏ ਹਨ ਅਤੇ ਬਲਵਾਨ ਯੋਧਿਆਂ ਨੇ ਉਹਨਾਂ ਨੂੰ ਬਹੁਤ ਹੀ ਸੁੰਦਰ ਸਮਝਿਆ ਹੈ। ਸਾਧ ਸੰਗਤ ਜੀ, ਇੱਥੇ ਬਲਵਾਨ ਜੋ ਯੋਧੇ, ਵੱਡੇ ਵੱਡੇ ਯੋਧੇ ਹਨ, ਜੰਗੇ ਮੈਦਾਨ ਦੇ ਵਿੱਚ ਹਨ, ਉਹ ਉਹਨਾਂ ਨੂੰ ਬਹੁਤ ਹੀ ਸੁੰਦਰ ਸਮਝਦੇ ਹਨ ਅਤੇ ਸਭ ਤੋਂ ਉੱਚਾ ਸਮਝ ਰਹੇ ਹਨ, ਸਭ ਤੋਂ ਜ਼ਿਆਦਾ ਮਹਾਬਲੀ ਸਮਝ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਯੋ ਉਪਮਾ ਉਪਜੀ ਮਨ ਮਹਿ ਰਣ ਭੂਮ ਕਮਾਨਹ ਭੂਖਣ ਦੀਨੇ। ਕਵੀ ਦੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਉਪਮਾ ਪੈਦਾ ਹੋ ਗਈ ਹੈ ਕਲਕੀ ਅਵਤਾਰ ਜੀਆਂ ਦੇ ਵਾਸਤੇ ਉਸਤਤ ਅਤੇ ਕਹਿ ਸਕਦੇ ਹਾਂ ਕਿ ਸਨਮਾਨ ਪੈਦਾ ਹੋ ਗਿਆ ਹੈ, ਮਾਨੋ ਰਣ ਭੂਮੀ ਰੂਪ ਇਸਤਰੀ ਨੂੰ ਗਹਿਣੇ ਬਖਸ਼ੇ ਹੋਣ। ਸਾਧ ਸੰਗਤ ਜੀ, ਉੱਥੇ ਕਵੀ ਵੀ ਦਰਸਾ ਰਹੇ ਹਨ ਕਿ ਰਣ ਭੂਮੀ ਨੂੰ ਇਸਤਰੀ ਵਜੋਂ ਜੇ ਦੇਖ ਲਈਏ ਤਾਂ ਉਸ ਦੇ ਉੱਪਰ ਜੋ ਸੁੰਦਰਤਾ ਵਾਸਤੇ ਗਹਿਣਾ ਹੈ, ਉਸ ਨੂੰ ਕਲਕੀ ਅਵਤਾਰ ਜੀਆਂ ਦੇ ਵਜੋਂ ਦੇਖਿਆ ਜਾ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚੌਪ ਚੜਿਓ ਕਰ ਕੋਪ ਕਲੀ ਕ੍ਰਿਤ ਆਯੁਧ ਅੰਗ ਅਨੇਕਨ ਸਾਜੇ। ਕਲਕੀ ਮਹਾਰਾਜ ਨੇ ਕ੍ਰੋਧ ਕਰਕੇ ਬੀਰ ਰਸ ਦੇ ਨਾਲ ਭਰ ਕੇ ਉਤਸ਼ਾਹ ਪੂਰਵਕ ਚੜ੍ਹਾਈ ਕੀਤੀ ਹੈ ਅਤੇ ਸਰੀਰ ਉੱਤੇ ਅਨੇਕਾਂ ਸ਼ਸਤਰ ਸਜਾਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਾਲ ਮਿਰਦੰਗ ਉਪੰਗ ਮੁਚੰਗ ਸੁਭਾਤ ਅਨੇਕ ਭਲੀ ਬਿਧ ਬਾਜੇ। ਕਈ ਤਰ੍ਹਾਂ ਦੇ ਤਾਲ, ਮਿਰਦੰਗ, ਢੋਲਕੀਆਂ, ਉਪੰਗ, ਮੁਚੰਗ ਆਦਿ ਅਨੇਕ ਤਰ੍ਹਾਂ ਦੇ ਵਾਜੇ ਸਾਧ ਸੰਗਤ ਜੀ ਵੱਜ ਰਹੇ ਹਨ ਜੰਗੇ ਮੈਦਾਨ ਦੇ ਵਿੱਚ। ਮਾਹੌਲ ਬਹੁਤ ਗਰਮਾਇਆ ਹੋਇਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪੂਰ ਫਟੀ ਛੁੱਟ ਧੂਰ ਜਟੀ ਜਟ ਦੇਵ ਅਦੇਵ ਦੋਊ ਉਠ ਭਾਜੇ। ਸਾਰੇ ਜਗਤ ਦੇ ਵਿੱਚ ਧੁੰਨ ਭਰ ਗਈ ਹੈ, ਸ਼ਿਵ ਦੀ ਸਮਾਧੀ ਛੁੱਟ ਗਈ ਹੈ। ਇੰਨਾ ਭਿਆਨਕ ਜੰਗ ਹੈ ਕਿ ਸ਼ਿਵ ਜੀ ਦੀ ਸਮਾਧੀ ਵੀ ਛੁੱਟ ਗਈ ਹੈ। ਦੇਵਤੇ ਅਤੇ ਦੈਂਤ ਦੋਵਾਂ ਉੱਠ ਕੇ ਭੱਜ ਗਏ ਹਨ। ਦੇਵਤੇ ਵੀ ਅਤੇ ਦੈਂਤ ਵੀ ਦੋਵੇਂ ਇਸ ਭਿਆਨਕ ਜੰਗ ਨੂੰ ਦੇਖ ਕੇ ਉੱਠ ਭੱਜੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੋਪ ਕਛੂ ਕਰ ਕੈ ਚਿਤ ਮੋ ਕਲਕੀ ਅਵਤਾਰ ਜਬੇ ਰਣ ਗਾਜੇ। ਜਿਸ ਵੇਲੇ ਕਲਕੀ ਅਵਤਾਰ ਨੇ ਚਿੱਤ ਵਿੱਚ ਥੋੜਾ ਜਿੰਨਾ ਕ੍ਰੋਧ ਕੀਤਾ ਹੈ, ਥੋੜਾ ਜਿੰਨਾ ਵੀ ਰੋਹ ਦੇ ਵਿੱਚ ਆਏ ਹਨ, ਬੀਰ ਰਸ ਚ ਆਏ ਹਨ, ਰਣ ਵਿੱਚ ਲਲਕਾਰਾ ਮਾਰਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਜ ਹਨੇ ਗਜਰਾਜ ਹਨੇ ਨਿਰਪਰਾਜ ਹਨੇ ਰਣ ਭੂਮ ਗਿਰਾਏ। ਇੱਥੇ ਹਨੇ ਤੋਂ ਭਾਵ ਹੈ ਹਨ, ਘੋੜੇ ਮਾਰੇ ਗਏ ਹਨ, ਵੱਡੇ ਹਾਥੀ ਸੰਘਾਰ ਦਿੱਤੇ ਗਏ ਹਨ, ਮਾਰ ਦਿੱਤੇ ਗਏ ਹਨ ਅਤੇ ਰਾਜਾ ਨੂੰ ਵੀ ਮਾਰ ਕੇ ਰਣਭੂਮੀ ਵਿੱਚ ਸੁੱਟ ਦਿੱਤਾ ਗਿਆ ਹੈ। ਡੋਲ ਗਿਰਿਓ ਗਿਰ ਮੇਰ ਰਸਾਤਲ ਦੇਵ ਅਦੇਵ ਸਭੈ ਪਹਿਰਾਏ। ਉਸ ਰੌਲੇ ਨੂੰ ਸੁਣ ਕੇ ਉਸ ਜੰਗ ਦੇ ਮੈਦਾਨ ਦੇ ਵਿੱਚ ਜੋ ਅਨੇਕਾਂ ਤਰ੍ਹਾਂ ਦੇ ਸਾਜ਼ ਵੱਜ ਰਹੇ ਹਨ, ਅਨੇਕਾਂ ਤਰ੍ਹਾਂ ਦੇ ਹਥਿਆਰਾਂ ਦੀ ਆਵਾਜ਼ ਆ ਰਹੀ ਹੈ, ਉਸ ਰੌਲੇ ਨੂੰ ਸੁਣ ਕੇ ਸੁਮੇਰ ਪਰਬਤ ਡੋਲ ਕੇ ਹੇਠਾਂ ਨੂੰ ਧੱਸ ਗਿਆ ਹੈ। ਦੇਵਤੇ ਤੇ ਦੈਂਤ ਸਾਰੇ ਘਬਰਾ ਗਏ ਹਨ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਸਾਤਉ ਸਿੰਧ ਸੁਕੀ ਸਰਤਾ ਸਭ ਲੋਕ ਅਲੋਕ ਸਭੈ ਠਹਿਰਾਏ। ਯਾਨੀ ਕਿ ਸੱਤਾਂ ਸਮੁੰਦਰਾਂ ਸਹਿਤ ਸਾਰੀਆਂ ਨਦੀਆਂ ਸੁੱਕ ਗਈਆਂ ਹਨ। ਲੋਕ ਅਤੇ ਅਲੋਕ ਪਰਲੋਕ ਸਾਰੇ ਹੀ ਕੰਬ ਗਏ ਹਨ। ਇੰਨੇ ਭਿਆਨਕ ਯੁੱਧ ਦੀ ਜੋ ਆਵਾਜ਼ ਹੈ, ਜੋ ਭਨਕ ਹੈ, ਉਹ ਲੋਕ ਅਤੇ ਪਰਲੋਕ ਵਿੱਚ ਦੋਵਾਂ ਵਿੱਚ ਗੂੰਜ ਰਹੀ ਹੈ। ਇਸ ਤਰ੍ਹਾਂ ਦਾ ਕਲਯੁਗ ਦਾ ਜੋ ਜੰਗ ਯੁੱਧ ਚੱਲ ਰਿਹਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਚੌਕ ਚਕੇ ਦ੍ਰਿਗਪਾਲ ਸਭੇ ਕਹਿ ਪੈ ਕਲਕੀ ਕਰ ਕੋਪ ਰਿਸਾਏ। ਸਾਰੇ ਹੀ ਦਿਗਪਾਲ ਸੌਂ ਗਏ ਹਨ ਕਿ ਕਲਕੀ ਕ੍ਰੋਧਵਾਨ ਹੋ ਕੇ ਕਿਸ ਉੱਤੇ ਚੜ੍ਹੇ ਆਏ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਬਾਨ ਕਮਾਨ ਸੰਭਾਰ ਹਠੀ ਹਠ ਠਾਨ ਹਠੀ ਰਣ ਕੋਟਕ ਮਾਰੇ। ਹਠੀਲੇ ਯੋਧਿਆਂ ਨੇ ਬਾਣ ਅਤੇ ਕਮਾਨ ਨੂੰ ਸੰਭਾਲ ਕੇ ਹਠ ਪੂਰਵਕ ਰਣ ਭੂਮੀ ਦੇ ਵਿੱਚ ਬਹੁਤ ਸਾਰੇ ਅਨੇਕਾਂ ਗਿਣਤੀ ਦੇ ਵਿੱਚ ਵੈਰੀਆਂ ਨੂੰ ਕਰੋੜਾਂ ਦੀ ਗਿਣਤੀ 'ਚ ਮਾਰ ਦਿੱਤਾ ਹੈ। ਹਠੀਲੇ ਤੋਂ ਭਾਵ ਕਰੀਏ ਕਿ ਜੋ ਜਿੱਦ ਕਰਕੇ ਸਾਧ ਸੰਗਤ ਜੀ ਯੁੱਧ ਭੂਮੀ ਦੇ ਵਿੱਚ ਆਏ ਹਨ, ਜਾਂ ਤਾਂ ਉਹਨਾਂ ਨੇ ਸ਼ਹਾਦਤ ਦੇਣੀ ਹੈ ਜਾਂ ਵੈਰੀ ਨੂੰ ਮਾਰ ਮੁਕਾਉਣਾ ਹੈ, ਰਣ ਮੈਦਾਨ ਛੱਡ ਕੇ ਨਹੀਂ ਭੱਜਣਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਜਾਗ ਕਹੂੰ ਸਿਰ ਬਾਂਹ ਕਹੂੰ ਅਸਰੇਣ ਪ੍ਰਮਾਣ ਸਭੈ ਕਰ ਡਾਰੇ। ਮਹਾਰਾਜ ਕਹਿੰਦੇ ਹਨ ਕਿ ਮੈਦਾਨ ਦੇ ਵਿੱਚ ਕਿਤੇ ਜੰਘ, ਕਿਤੇ ਸਿਰ, ਕਿਤੇ ਬਾਂਹ, ਇਸ ਤਰ੍ਹਾਂ ਅੰਗ ਖਿਲਰੇ ਪਏ ਹਨ। ਤਲਵਾਰ ਨੇ ਸਾਰਿਆਂ ਨੂੰ ਕਿਣਕਿਆਂ ਵਾਂਗ ਖਿਲਾਰ ਦਿੱਤਾ ਹੈ, ਕਿਣਕਿਆਂ ਵਾਂਗ ਕਰ ਦਿੱਤਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਬਾਜ ਕਹੂੰ ਗਜਰਾਜ ਤੁਜਾ ਰਥ ਊਸ਼ਟ ਪਰੇ ਰਣ ਪੁਸ਼ਟ ਬਿਦਾਰੇ। ਕਿਤੇ ਘੋੜੇ, ਕਿਤੇ ਵੱਡੇ ਹਾਥੀ ਅਤੇ ਕਿਤੇ ਊਠ, ਝੰਡੇ ਅਤੇ ਰਥ ਰਣ ਭੂਮੀ ਵਿੱਚ ਪਿੱਠ ਕਰਨੇ। ਸਾਧ ਸੰਗਤ ਜੀ, ਰਣ ਭੂਮੀ ਦੇ ਵਿੱਚ ਪਿੱਠ ਪਰਨੇ ਡਿੱਗੇ ਹੋਏ ਹਨ। ਇਸ ਤਰ੍ਹਾਂ ਜੰਗ ਦੇ ਮੈਦਾਨ ਦਾ ਹਾਲ ਹੈ। ਰਣ ਪੁਸ਼ਟ ਬਿਦਾਰੇ ਤੋਂ ਭਾਵ ਹੈ ਕਿ ਰਣ ਭੂਮੀ ਦੇ ਵਿੱਚ ਪਿੱਠ ਪਰਨੇ ਡਿੱਗੇ ਹੋਏ ਹਨ ਅਤੇ ਮੂੰਹ ਉਹਨਾਂ ਦੇ ਉੱਪਰ ਵੱਲ ਨੂੰ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਾਨਕ ਬਾਗ ਬਨਿਓ ਰਣ ਮੰਡਲ ਪੇਖਨ ਕਉ ਜਟ ਧੂਰ ਪਧਾਰੇ। ਅਤੇ ਕਲਕੀ ਨੇ ਉਹਨਾਂ ਨੂੰ ਚੀਰ ਸੁੱਟਿਆ ਹੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਰਣ ਭੂਮੀ ਬਾਗ ਹੋਵੇ ਅਤੇ ਉਸ ਨੂੰ ਵੇਖਣ ਲਈ ਸ਼ਿਵ ਆਇਆ ਹੋਵੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲਾਜ ਭਰੇ ਅਰ ਰਾਜ ਚਹੁ ਦਿਸ ਭਾਜ ਚੱਲੇ ਨਹੀਂ ਆਨ ਕਿਰੇ। ਅਣਖ ਦੇ ਭਰੇ ਹੋਏ ਵੈਰੀ ਰਾਜੇ ਚੌਹਾਂ ਪਾਸਿਆਂ ਨੂੰ ਭੱਜ ਤੁਰੇ ਹਨ ਅਤੇ ਘੇਰੇ ਨਹੀਂ ਜਾ ਸਕੇ। ਸਾਧ ਸੰਗਤ ਜੀ, ਇੱਥੇ ਜੋ ਵੈਰੀ ਰਾਜੇ ਹਨ ਚੌਹਾਂ ਪਾਸਿਆਂ ਨੂੰ ਖਿੱਲਰ ਗਏ ਹਨ, ਇੱਕ ਜਗ੍ਹਾ ਇਕੱਠੇ ਹੁਣ ਨਹੀਂ ਰਹੇ। ਇਹ ਵੀ ਇੱਕ ਰਣਨੀਤੀ ਹੁੰਦੀ ਹੈ ਅਤੇ ਆਪਣੇ ਆਪ ਨੂੰ ਉਹਨਾਂ ਨੇ ਘੇਰਾ ਨਹੀਂ ਪਾਉਣ ਦਿੱਤਾ। ਗਹਿਬਾਨ ਕਿਰਪਾਨ ਗਦਾ ਬਰਛੀ ਛਟ ਸ਼ੈਲ ਛਕੇ ਚਿਤ ਚੌਪ ਚੇਰੇ। ਤੀਰ, ਕਿਰਪਾਨ, ਗਦਾ, ਬਰਛੀ ਆਦਿ ਸ਼ਸਤਰ ਪਕੜ ਕੇ ਨੌਜਵਾਨ ਯੋਧੇ ਚਿੱਤ ਵਿੱਚ ਚਾਅ ਨਾਲ, ਉਤਸ਼ਾਹ ਦੇ ਨਾਲ ਭਰੇ ਹੋਏ ਹਨ, ਜੂਝਣ ਵਾਸਤੇ ਅੱਗੇ ਵਧੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪ੍ਰਤਮਾਨ ਸੁਜਾਨ ਅਜਾਨ ਭੁਜਾ ਕਰ ਪੈਜ ਪਰੇ ਨਹੀਂ ਫੇਰ ਫਿਰੇ। ਪਰਮਾਤਮਾ ਦੇ ਪ੍ਰਤੀਨਿਧ ਸੁਜਾਨ ਕਲਕੀ, ਜਿਸ ਦੀਆਂ ਭੁਜਾਵਾਂ ਗੋਡਿਆਂ ਤੱਕ ਹਨ। ਕਹਿਣ ਤੋਂ ਭਾਵ ਕਿ ਗੋਡਿਆਂ ਤੱਕ ਜਿਸ ਦੀਆਂ ਲੰਬੀਆਂ ਬਾਹਾਂ ਹਨ। ਅਵਤਾਰੀ ਪੁਰਸ਼ ਜੋ ਹਨ ਕੇ ਪੈ ਗਏ ਹਨ ਅਤੇ ਫਿਰ ਪਿੱਛੇ ਨਹੀਂ ਪਰਤੇ ਹਨ। ਸਾਧ ਸੰਗਤ ਜੀ, ਕਲਕੀ ਅਵਤਾਰ ਜੀਆਂ ਦੇ ਉੱਪਰ ਵੈਰੀ ਰਾਜਿਆਂ ਨੇ ਅਣਖ ਦੇ ਵਿੱਚ ਭਰ ਕੇ ਹਮਲਾ ਕਰ ਦਿੱਤਾ ਹੈ ਅਤੇ ਪਿੱਛੇ ਨੂੰ ਨਹੀਂ ਮੁੜੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਮੋ ਮਰ ਕੈ ਜਸ ਕੋ ਕਰ ਕੈ ਹਰ ਸੋ ਲਰ ਕੈ ਭਵ ਸਿੰਧ ਤਰੇ। ਰਣ ਵਿੱਚ ਮਰ ਕੇ ਯਸ਼ ਨੂੰ ਪ੍ਰਾਪਤ ਕਰਕੇ ਅਤੇ ਕਲਕੀ ਅਵਤਾਰ ਨਾਲ ਯੁੱਧ ਕਰਕੇ ਸੰਸਾਰ ਸਾਗਰ ਤੋਂ ਤਰ ਗਏ ਹਨ। ਸਾਧ ਸੰਗਤ ਜੀ, ਕਲਕੀ ਅਵਤਾਰ ਜੀਆਂ ਦੇ ਹੱਥੋਂ ਉਹ ਰਾਜੇ ਮਾਰੇ ਗਏ ਹਨ ਅਤੇ ਉਹਨਾਂ ਦੀ ਮੁਕਤੀ ਹੋ ਗਈ ਹੈ। ਇਸੇ ਬਹਾਨੇ ਦੇ ਨਾਲ ਸਾਧ ਸੰਗਤ ਜੀ, ਉਹ ਜੋ ਰਾਜੇ ਹਨ ਇਹ ਭਵ ਸਾਗਰ ਤੋਂ, ਸੰਸਾਰ ਸਾਗਰ ਤੋਂ ਤਰ ਗਏ ਹਨ, ਜਨਮ ਮਰਨ ਦੇ ਬੰਧਨ ਤੋਂ ਮੁਕਤ ਹੋ ਗਏ ਹਨ। ਜਿਨ੍ਹਾਂ ਨੂੰ ਕਲਕੀ ਅਵਤਾਰ ਜੀਆਂ ਦਾ ਬਾਣ ਲੱਗਾ ਹੈ, ਜਿਨ੍ਹਾਂ ਨੂੰ ਉਹਨਾਂ ਦਾ ਵਾਰ ਹੋਇਆ ਹੈ ਅਤੇ ਉਹ ਇਸ ਜਹਾਨ ਤੋਂ ਤਰ ਗਏ ਹਨ। ਅੱਗੇ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦਿਆਂ ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਸਾਧ ਸੰਗਤ ਜੀ, ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਿਰਪਾ ਕਰਕੇ ਜਰੂਰ ਸਬਸਕ੍ਰਾਈਬ ਕਰਕੇ ਰੱਖਣਾ। ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਸਾਧ ਸੰਗਤ ਜੀ, ਵੱਧ ਤੋਂ ਵੱਧ ਗੁਰਬਾਣੀ ਪੜ੍ਹਿਆ ਕਰੋ ਤੇ ਰਹਿਤ ਮਰਿਆਦਾ ਦੇ ਵਿੱਚ ਆਪਣੇ ਆਪ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।